ਹੋਈ ਹੈ। ਧੁੰਦ ਕਰਕੇ ਇਹ ਹਾਦਸਾ ਵਾਪਰਿਆ ਤੇ ਮੌਕੇ ਤੇ ਕੀ ਹਾਲਾਤ ਬਣੇ ਨੇ, ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ। ਕੋਲੋਂ ਲੰਘਦੇ ਲੋਕਾਂ ਦੇ ਵੀ ਹੋਸ਼ ਉੱਡ ਚੁੱਕੇ ਨੇ, ਕਿਉਂਕਿ ਇਹ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ। ਤਾਂ ਮੋਗਾ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਇਹ ਵੱਡਾ ਸੜਕ ਹਾਦਸਾ ਵਾਪਰਿਆ ਹੈ। ਟਰਾਲੇ ਤੇ ਮਹਿੰਦਰਾ ਪਿਕਅਪ ਗੱਡੀ ਦੀ ਟੱਕਰ ਹੁੰਦੀ ਹੈ। ਇਸ ਤੋਂ ਬਾਅਦ ਤਾੜ-ਤਾੜ ਕਰਕੇ ਕਈ ਗੱਡੀਆਂ ਆਪਸ ਦੇ ਵਿੱਚ ਟਕਰਾ ਜਾਂਦੀਆਂ ਨੇ। ਪਿੰਡ ਲੋਹਾਰੇ ਦੇ ਨਜ਼ਦੀਕ ਇਹ ਹਾਦਸਾ ਵਾਪਰਿਆ। ਮੌਕੇ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ। ਇਸ ਟੱਕਰ ਦੇ ਵਿੱਚ ਦੋ ਲੋਕ ਵੀ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਵਿਖੇ ਰੈਫਰ ਕੀਤਾ ਗਿਆ ਹੈ। ਤਾਂ ਚਾਰ ਗੱਡੀਆਂ ਦੀ ਭਿਆਨਕ ਟੱਕਰ ਹੋਈ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਗੱਡੀਆਂ ਪੂਰੀ ਤਰ੍ਹਾਂ ਨੁਕਸਾਨੀਆਂ ਗਈਆਂ ਨੇ। ਇੱਕ ਤੋਂ ਬਾਅਦ ਇੱਕ ਗੱਡੀ ਦੀ ਟੱਕਰ ਹੁੰਦੀ ਹੈ। ਟਰੱਕ ਅਤੇ ਪਿਕਅਪ ਦੀ ਟੱਕਰ ਹੋਣ ਤੋਂ ਬਾਅਦ ਇਹ ਹਾਦਸਾ ਵਾਪਰਦਾ ਹੈ। ਇੰਨਾ ਜ਼ਿਆਦਾ ਭਿਆਨਕ ਹਾਦਸਾ ਹੈ ਕਿ ਨਾ ਕੋਲੋਂ ਲੰਘਦੇ ਅਤੇ ਪ੍ਰਤੱਖਦਰਸ਼ੀਆਂ ਦੀਆਂ ਵੀ ਧਾਹਾਂ ਨਿਕਲ ਜਾਂਦੀਆਂ ਨੇ, ਕਿਉਂਕਿ ਇੱਕ ਤੋਂ ਬਾਅਦ ਇੱਕ ਕੁਝ ਮਿੰਟਾਂ ਦੇ ਵਿੱਚ ਹੀ ਇਹ ਇੰਨਾ ਵੱਡਾ ਸੜਕ ਹਾਦਸਾ ਵਾਪਰ ਜਾਂਦਾ ਹੈ। ਤਾਂ ਗੱਡੀਆਂ ਪੂਰੀ ਤਰ੍ਹਾਂ ਨੁਕਸਾਨੀਆਂ ਗਈਆਂ ਨੇ। ਗੱਡੀਆਂ ਦਾ ਪੁਰਜਾ ਪੁਰਜਾ ਖਿੰਡਿਆ ਪਿਆ ਹੈ, ਸੜਕ ਦੇ ਉੱਤੇ ਪਿਆ ਹੈ। ਮੌਕੇ ਤੇ ਪੁਲਿਸ ਪਹੁੰਚੀ ਹੈ, ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਤਸਵੀਰਾਂ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਜਿਹੜੀਆਂ ਗੱਡੀਆਂ ਹਾਦਸੇ ਦਾ ਸ਼ਿਕਾਰ ਹੋਈਆਂ, ਮਹਿੰਦਰਾ ਪਿਕਅਪ ਗੱਡੀ ਤਾਂ ਪੂਰੀ ਤਰ੍ਹਾਂ ਚਕਨਾਚੂਰ ਹੋ ਚੁੱਕੀ ਹੈ। ਇੰਨੀ ਜ਼ਿਆਦਾ ਭਿਆਨਕ ਇਹ ਟੱਕਰ ਸੀ। ਉਸ ਟਰੱਕ ਦੇ ਨਾਲ ਟੱਕਰ ਜਿਸ ਦੀ ਹੋਈ ਹੈ, ਉਹ ਤਸਵੀਰ ਟਰੱਕ ਦੀ ਤੁਹਾਨੂੰ ਦਿਖਾ ਰਹੇ ਆ। ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ, ਜੋ ਆਉਣ ਜਾਣ ਵਾਲੇ ਵਾਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਕ੍ਰੇਨ ਵੀ ਬੁਲਾਈ ਗਈ ਹੈ ਇਹਨਾਂ ਗੱਡੀਆਂ ਨੂੰ ਪਾਸੇ ਕਰਨ ਦੇ ਲਈ। ਤਾਂ ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਟਰੱਕ ਵੀ ਪੂਰੀ ਤਰ੍ਹਾਂ ਚਕਨਾਚੂਰ ਹੋਇਆ ਪਿਆ ਤੇ ਮਹਿੰਦਰਾ ਪਿਕਅਪ ਗੱਡੀ ਦਾ ਕੀ ਹਾਲ ਹੋਇਆ ਹੈ, ਤਸਵੀਰਾਂ ਬੇਹੱਦ ਭਿਆਨਕ ਨੇ। ਇੱਕ ਹੋਰ ਗੱਡੀ ਜਿਹੜੀ ਇਸ ਹਾਦਸੇ ਦਾ ਸ਼ਿਕਾਰ ਹੋਈ ਹੈ, ਕਾਲੇ ਰੰਗ ਦੀ ਇਹ ਗੱਡੀ ਹੈ, ਪੂਰੀ ਤਰ੍ਹਾਂ ਨੁਕਸਾਨੀ ਜਾ ਚੁੱਕੀ ਹੈ। ਅਗਲਾ ਹਿੱਸਾ ਪੂਰੀ ਤਰ੍ਹਾਂ ਚਕਨਾਚੂਰ ਹੋਇਆ ਪਿਆ ਹੈ ਇਸ ਗੱਡੀ ਦਾ। ਤਾਂ ਇੰਨਾ ਜ਼ਿਆਦਾ ਇਹ ਭਿਆਨਕ ਹਾਦਸਾ ਹੈ। ਮੋਗਾ ਦੇ ਪਿੰਡ ਲੋਹਾਰਾ ਦੇ ਨਜ਼ਦੀਕ ਇਹ ਸੜਕ ਹਾਦਸਾ ਵਾਪਰਿਆ ਹੈ। ਤਾਂ ਮਹਿੰਦਰਾ ਪਿਕਅਪ ਗੱਡੀ ਦੀ ਤੁਸੀਂ ਤਸਵੀਰ ਵੇਖ ਸਕਦੇ ਹੋ ਕਿ ਕਿਵੇਂ ਬਿਲਕੁਲ ਹੀ ਕਬਾੜ ਬਣ ਚੁੱਕੀ ਹੈ। ਤਾਂ ਮੋਗਾ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਮੌਸਮ ਵਿਭਾਗ ਦੇ ਵੱਲੋਂ ਵੀ ਔਰੇਂਜ ਅਲਰਟ ਜਾਰੀ ਕੀਤਾ ਹੈ। ਇਸ ਦੇ ਚੱਲਦੇ ਇਹ ਵੱਡਾ ਹਾਦਸਾ ਵਾਪਰਿਆ। ਵਿਜ਼ੀਬਿਲਟੀ ਬਹੁਤ ਘੱਟ ਸੀ। ਦੱਸਿਆ ਜਾ ਰਿਹਾ ਹੈ ਕਿ ਓਵਰਟੇਕ ਕਰਨ ਦੇ ਕਰਕੇ ਜੋ ਹੈ ਇਹ ਹਾਦਸਾ ਵਾਪਰਿਆ ਹੈ। ਇੰਨਾ ਜ਼ਿਆਦਾ ਭਿਆਨਕ ਹਾਦਸਾ ਹੈ ਕਿ ਕ੍ਰੇਨ ਬੁਲਾਉਣੀ ਪਈ ਹੈ ਇਹਨਾਂ ਵਾਹਨਾਂ ਨੂੰ ਪਾਸੇ ਕਰਨ ਦੇ ਲਈ। ਮਹਿੰਦਰਾ ਪਿਕਅਪ ਗੱਡੀ ਤਾਂ ਪੂਰੀ ਤਰ੍ਹਾਂ ਕਬਾੜ ਬਣ ਚੁੱਕੀ ਹੈ। ਦੋ ਦੇ ਕਰੀਬ ਲੋਕ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਵਿਖੇ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਆਖਿਰਕਾਰ ਇਹ ਹਾਦਸਾ ਕਿਵੇਂ ਵਾਪਰਿਆ ਹੈ, ਇੱਕ ਵਾਰੀ ਲੋਕਾਂ ਦੀ ਜ਼ੁਬਾਨੀ ਸੁਣਦੇ ਹਾਂ।
ਹੋਇਆ accident ਤੁਹਾਡਾ?
ਅਸੀਂ ਜੀ ਆਪਣਾ ਕੀ ਕਹਿੰਦੇ ਜੀਰੇ ਤੋਂ ਆ ਰਹੇ ਸੀਗੇ। ਅਸੀਂ ਆਪਣੀ ਰਿਸ਼ਤੇਦਾਰੀ ਵਿੱਚ ਗਏ ਸੀਗੇ ਆਪਣੇ ਮਹੰਤਾਂ ਦੇ, ਅਤੇ ਅਸੀਂ ਉੱਥੇ ਕੋਈ ਕੰਮ ਗਏ ਸੀ। ਉੱਥੋਂ ਅਸੀਂ ਵਾਪਸੀ ਆ ਰਹੇ ਸੀਗੇ ਅਤੇ ਜਦੋਂ ਅਸੀਂ ਲੁਹਾਰੇ ਤੋਂ ਬਾਬੇ ਦੀ ਦਰਗਾਹ ਤੋਂ ਮੱਥਾ ਟੇਕ ਕੇ ਬਾਹਰ ਨਿਕਲੇ ਹੈਗੇ, ਵਧੀਆ ਵਧੀਆ ਮੱਥਾ ਟੇਕ ਕੇ ਨਿਕਲੇ ਹਾਂ ਜੀ, ਇੱਧਰੋਂ ਟਰੱਕ ਬਹੁਤ ਤੇਜ਼ ਜਾ ਰਿਹਾ ਸੀ ਅਤੇ ਜਦੋਂ ਸਾਡੇ ਉੱਤੇ ਹੀ ਟਰੱਕ ਚੜ੍ਹ ਗਿਆ, ਸਾਨੂੰ ਕੁਛ ਨਹੀਂ ਪਤਾ ਲੱਗਾ ਉਹ ਤੋਂ ਬਾਅਦ।
ਧੁੰਦ ਕਿੰਨੀ ਕੁ ਸੀ ਉਸ ਵੇਲੇ?
ਧੁੰਦ 9:30 ਵਜੇ ਦਾ ਟਾਈਮ ਸੀ, ਧੁੰਦ ਵੀ ਸੀਗੀ ਵਾਹਵਾ ਅਤੇ ਭੱਠੇ ਕੋਲ ਆ ਕੇ ਸਾਨੂੰ ਨਹੀਂ ਪਤਾ ਲੱਗਾ, ਸਾਡੇ ਉੱਤੇ ਟਰੱਕ ਚੜ੍ਹਾ ਤਾ ਉਹਨੇ ਰੋਂਗ ਸਾਈਡ ਲਿਆ ਕੇ।
ਤੁਹਾਡੇ ਬਲੈਰੋ ਗੱਡੀ 'ਚ ਕਿੰਨੇ ਜਣੇ ਸੀਗੇ?
ਬਸ ਅਸੀਂ ਦੋ ਹੀ ਜਾਣੇ, ਉਹ ਮੁੰਡਾ ਇੱਕ ਡਰਾਈਵਰ ਆ ਮੇਰੇ ਨਾਲ, ਇੱਕ ਮੈਂ ਸੀ, ਅਸੀਂ ਦੋਵੇਂ ਜਾਣੇ ਆ ਗੱਡੀ ਦੇ ਵਿੱਚ ਬਲੈਰੋ 'ਚ।
ਹੁਣ ਤਬੀਅਤ ਤੁਹਾਡੀ ਕਿੱਦਾਂ ਹੁਣ?
ਤਬੀਅਤ ਜੀ ਮੇਰਾ ਇੱਕ ਤਾਂ ਪੱਟ ਟੁੱਟ ਗਿਆ ਵਾ, ਇੱਕ ਜੀ ਮੇਰਾ ਗੁੱਟ ਟੁੱਟ ਗਿਆ ਵਾ। ਤਬੀਅਤ ਮੇਰੀ ਖਰਾਬ ਹੋ ਗਈ ਆ, ਪਰ ਸਾਡੇ ਨਾਲ ਟਰੱਕ ਵਾਲੇ ਨੇ ਮਾੜਾ ਕੀਤਾ, ਚੰਗਾ ਨਹੀਂ ਕੀਤਾ ਸਾਡੇ। ਬਸ ਕੀ ਕਹਿਣਾ ਮੈਂ, ਬਸ ਠੀਕ ਆ।
ਬੋਲੀਏ।
ਬੋਲੋ ਬਾਬਾ ਜੀ, ਜਿਹੜਾ ਅੱਜ accident ਹੋਇਆ ਰੋਡ ਤੇ, ਕਿਵੇਂ ਜਿਹੜਾ ਸਾਰਾ ਹਾਦਸਾ ਵਾਪਰਿਆ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਇਹ ਜੀ ਆਪਣੇ ਜਿਹੜੇ ਆਪਣੇ ਗਾਂਹ ਰਿਸ਼ਤੇਦਾਰੀ ਆ, ਇਹ ਆ ਰਹੇ ਸੀ ਇੱਧਰੋਂ ਆਪਣੇ ਹੀ ਆਪਦੀ ਸਾਈਡ ਆ ਰਹੇ ਸੀਗੇ। ਜਿਹੜਾ ਇਹ ਟਰਾਲਾ, ਜਿਹੜਾ ਘੋੜਾ ਟਰਾਲਾ, ਇਹ ਰੋਂਗ ਸਾਈਡ ਆ ਕੇ ਇਹਨਾਂ ਦੇ ਵਿੱਚ ਮਾਰੀ ਆ। ਇਹ ਨਾ ਹੁਣ ਤੁਹਾਡੇ ਸਾਹਮਣੇ ਆ ਵੀ ਇਹਨਾਂ ਦਾ ਕਸੂਰ ਕੋਈ ਹੈ ਹੀ ਨਹੀਂਗਾ, ਇਹ ਤਾਂ ਆਪਦੀ ਸਾਈਡ ਆ ਰਹੇ ਸੀਗੇ।
ਕਿੰਨੇ ਜਿਹੜੇ ਇਹ 'ਚ ਸਵਾਰ ਸੀ ਬੰਦੇ?
ਇਹਦੇ ਵਿੱਚ ਸੀਗੇ ਆਪਣੇ ਦੋ ਤਿੰਨ ਬੰਦੇ ਸੀਗੇ ਸਵਾਰ। ਇੱਕ ਵਿੱਚੋਂ ਬਹੁਤ ਗੰਭੀਰ ਜ਼ਖਮੀ ਹੋ ਗਿਆ, ਉਹ ਸੀਰੀਅਸ ਆ, ਤੇ ਇੱਕ ਦੇ ਬੰਦੇ ਦੀਆਂ ਲੱਤਾਂ ਦਾ ਐਕਸਰੇ ਰਿਪੋਰਟ 'ਚ ਪਤਾ ਲੱਗੂਗਾ ਜੀ।
ਹੂੰ ਹੂੰ ਇਹ ਕਿਹੜੀ ਸਾਈਡ ਤੋਂ ਆ ਰਹੇ ਸੀ?
ਇਹ ਇੱਧਰੋਂ ਆ ਰਹੇ ਸੀ ਆਪਣਾ ਕੀ ਕਹਿੰਦੇ ਹੁੰਦੇ ਆ, ਜਿਹੜਾ ਆਪਣੀ ਕੀ ਵੱਜਦੀ ਆ ਬਾਬਿਆਂ ਦੀ ਜਿਹੜੀ ਉਹ, ਹਾਂ, ਉਧਰੋਂ ਆ ਰਹੇ ਸੀ ਇਹ।
ਕੋਟੀ ਸਿੰਘ ਬਾਬਾ ਦਮੂ ਸ਼ਾਹ। ਹੂੰ
ਤੇ ਇਹ ਮਹੰਤ ਆਪਣੇ ਜਿਹੜੇ ਹੁੰਦੇ ਆ ਆਪਣੇ ਜਿਹੜੇ ਕਹਿ ਦਿੰਦੇ ਆ ਵਧਾਈਆਂ ਵਧੂਈਆਂ ਲੈਂਦੇ ਆ, ਇਹ ਆਪਣੀ ਲਿਹਾਜ਼ ਆ ਗਾਂਹ ਦੀ ਗਾਂਹ।
ਜੀ। ਹੂੰ
ਇਹਨਾਂ ਨੇ ਸਾਨੂੰ ਫੋਨ ਲਾਇਆ ਵੀ ਬਾਬਾ ਜੀ ਇੱਥੇ ਆਪਣਾ accident ਹੋ ਗਿਆ, ਅਸੀਂ ਆ ਗਏ ਆ। ਤੇ ਕਸੂਰ ਸਾਰਾ ਇਹ ਆਪਣੀ ਗੱਡੀ ਵਾਲੀ ਦਾ ਹੀ, ਉਹ ਦਾਖਲ ਪਏ ਆ।
ਟਰਾਲਾ ਕਿਹੜੀ ਸਾਈਡ ਤੋਂ ਆ ਰਿਹਾ ਸੀ?
ਟਰਾਲਾ ਇੱਧਰੋਂ ਆ ਰਿਹਾ ਸੀ ਆਪਣਾ ਮੋਗੇ ਵਾਲੀ ਸਾਈਡ ਤੋਂ ਹੀ, ਚੌਂਕ ਚੋਂ ਆ ਰਿਹਾ ਸੀ, ਤੇ ਪਰ ਇਹ ਗਲਤ ਕੋਈ ਇਹਨਾਂ ਨੇ ਜਾਂ ਕਹਿੰਦੇ ਗੱਡੀ ਮੂਹਰੇ ਖੜੀ ਸੀਗੀ, ਪਰ ਹੁਣ ਦਿਖਦਾ ਤਾਂ ਸਾਰਾ ਕਸੂਰ ਇਹਦਾ ਹੀ ਆ, ਟਰਾਲੇ ਵਾਲੇ ਦਾ ਹੀ।
ਹੂੰ ਤੇ
ਇਹੀ ਆ ਵੀ ਆਪਣੀ ਇਹਦੇ ਕਾਗਜ਼ ਵੀ ਚੈੱਕ ਚੁੱਕ ਮਤਲਬ ਪੂਰੇ ਨਹੀਂ ਹੋਣੇ ਇਹਨਾਂ ਦੇ। ਅਸੀਂ ਆਨਲਾਈਨ ਚੈੱਕ ਨੰਬਰ ਪਾ ਕੇ ਵੇਖਿਆ, ਇਹਦਾ ਇੰਸ਼ੋਰੈਂਸ ਯਾਨੀ ਕਿ ਹੈ ਨਹੀਂਗਾ।
ਹਾਦਸਾ ਕੀ ਮੰਨਦੇ ਹੋ, ਧੁੰਦ ਕਾਰਨ ਹੀ ਜ਼ਿਆਦਾ ਜਿਹੜਾ ਹੈਗਾ ਹੋਇਆ?
ਧੁੰਦ ਕਾਰਨ ਤਾਂ ਆਪਾਂ ਕਹਿ ਸਕਦੇ ਹਾਂ, ਪਰ ਧੁੰਦ ਦੇ ਕਾਰਨ ਇਹ ਬੰਦੇ ਨੂੰ ਵੀ ਇਹ ਚਾਹੀਦਾ ਵੀ ਬੰਦਾ ਹੌਲੀ ਜਾਵੇ, ਹੈ ਨਾ। ਥੋੜ੍ਹੇ ਟਾਈਮ ਪਹਿਲਾਂ ਬਾਅਦ ਹੀ ਦੂਜਾ accident ਹੋ ਗਿਆ। ਬੰਦੇ ਨੂੰ ਆਪ ਵੀ ਚਾਹੀਦਾ ਧੁੰਦ ਦੇ ਵਿੱਚ ਵੀ ਕੋਈ ਆਪਦਾ ਸੇਫਟੀ ਰੱਖੇ, ਕੋਈ ਲਾਈਟਾਂ ਲੂਟਾਂ ਕੋਈ ਦੀਂਦੀਆਂ ਨੇ ਇਹਨਾਂ ਦੇ ਪੀਲੀਆਂ ਲੱਗੀਆਂ, ਵੀ ਬੰਦੇ ਨੂੰ ਆਪਦੀ ਸੇਫਟੀ ਆਪ ਹੀ ਕਰਨੀ ਚਾਹੀਦੀ ਆ। ਤੇਜ਼ ਬਹੁਤ ਆ ਰਿਹਾ ਸੀਗਾ ਦੱਸਦੇ ਆ ਜੀ।
ਇੰਡੀਕੇਟਰ।
ਤੁਹਾਡਾ?
ਮੇਰਾ ਨਾਮ ਰਘਵੀਰ ਸਿੰਘ ਆ ਜੀ, ਪਿੰਡ ਲੁਹਾਰਾ ਜੀ।
ਰਘਵੀਰ ਜੀ, ਜਿਹੜਾ accident ਹੋਇਆ, ਕਿਵੇਂ ਹੋਇਆ ਹੈ?
ਹਾਂਜੀ, ਇਹ ਜੀ ਆ ਗੱਡੀ ਨਾ ਜਾਣੀ ਕਿ ਵੀ ਟਰਾਲੇ ਵਾਲਾ ਪਾਸ ਲੱਗਾ ਸੀ ਕਰਨ, ਮੂਹਰੇ ਇੰਡੀਕੇਟਰ ਲਾ ਕੇ ਕੋਈ ਗੱਡੀ ਖੜਾਈ ਖੜਾ ਸੀਗਾ, ਇਹ ਲੱਗਾ ਸੀਗਾ ਪਾਸ ਕਰਨ।
ਮਾੜਾ ਪਿੱਛੇ ਰੱਖ ਲੈ ਮੇਰਾ।
ਜਦੋਂ ਪਾਸ ਕਰਨ ਲੱਗਾ ਤੇ ਮੂਹਰੇ ਬਲੈਰੋ ਗੱਡੀ ਆਉਂਦੀ ਸੀ ਮਹੰਤਾਂ ਦੀ, ਤੇ ਪਹਿਲਾਂ ਗੱਡੀ ਇਹ ਵੱਜੀ, ਉਸ ਤੋਂ ਬਾਅਦ ਗੱਡੀਆਂ ਮਗਰ ਹੋਰ ਆ ਰਹੀਆਂ ਸੀਗੀਆਂ, ਤਿੰਨੇ ਚਾਰੇ ਮੁੜ ਕੇ ਨੋਵਾ ਇੱਕ ਦੂਜੇ 'ਚ ਹੀ ਵੱਜੀ ਗਈਆਂ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਇਹ ਕਿੰਨੇ ਵਜੇ ਦੀ ਘਟਨਾ?
ਇਹ 9 ਵਜੇ ਦੀ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤਾਂ ਜੀ ਸਾਰੀਆਂ ਗੱਡੀਆਂ ਦਾ ਹੀ ਲੱਖ ਲੱਖ ਤੋਂ ਤਾਂ ਹੀ ਆ।
ਕੋਈ ਜ਼ਖਮੀ ਵੀ ਹੋਇਆ?
ਹਾਂਜੀ, ਇੱਕ ਮੁੰਡਾ ਜ਼ਖਮੀ ਹੋਇਆ ਜੀ, ਉਹਦੇ ਲੱਤਾਂ ਤੇ ਜਾਣੀ ਕਿ ਵੀ ਸੱਟਾਂ ਜ਼ਿਆਦੇ ਵੱਜੀਆਂ ਹੋਈਆਂ।
ਕਿਹੜੀ ਗੱਡੀ ਵਾਲੇ ਸੀਗੇ?
ਬਲੈਰੋ ਵਾਲੇ, ਬਲੈਰੋ ਵਾਲੇ ਦੇ ਜ਼ਿਆਦੇ ਵੱਜੀਆਂ, ਮਹੰਤ ਲੋਕ ਸੀਗੇ।
ਹਾਂਜੀ।
ਵੀਰ ਜੀ, accident ਹੋਇਆ, ਕਿੱਦਾਂ ਹੋਇਆ ਇਹ ਸਾਰਾ ਇਹ?
ਇਹ ਸਰ ਧੁੰਦ ਜ਼ਿਆਦਾ ਹੋਣ ਕਰਕੇ ਟਰਾਲਾ ਘੋੜਾ ਕ੍ਰਾਸ ਕਰਨ ਲੱਗੇ ਸੀਗੇ, ਜਿਹੜਾ ਮੋਗਾ ਸਾਈਡ ਤੋਂ ਆ ਰਿਹਾ ਸੀ ਤੇ ਅੱਗੋਂ ਮਹਿੰਦਰਾ ਬਲੈਰੋ ਜੋ ਇੱਧਰੋਂ ਅੰਮ੍ਰਿਤਸਰ ਵਾਲੀ ਸਾਈਡ ਤੋਂ ਆ ਰਹੇ ਸੀ, ਉਹ ਉਹਦੇ 'ਚ ਟਕਰਾਉਣ ਨਾਲ accident ਹੋਇਆ।
ਥੋੜਾ ਉੱਪਰ ਕਰ ਤੇਰਾ।
ਪਿੱਛੋਂ ਦੋ ਗੱਡੀਆਂ ਆ ਰਹੀਆਂ ਸੀ, ਉਹਨਾਂ ਦੀ ਆਪਸ ਵਿੱਚ ਟੱਕਰ ਹੋ ਗਈ।
ਇਹ ਕਿੰਨੀਆਂ ਗੱਡੀਆਂ ਵੱਜੀਆਂ ਆਪਸ ਵਿੱਚ?
ਇਹ ਟੋਟਲ 4 ਗੱਡੀਆਂ ਜੀ।
ਤੇ ਕੋਈ ਜ਼ਖਮੀ ਵੀ ਹੋਇਆ?
ਹਾਂਜੀ, ਇਹ ਬਲੈਰੋ ਵਾਲੇ ਦੋ ਜ਼ਖਮੀ ਆ ਜੀ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਜੀ।
ਇਹ ਕਾਰਨ ਕੀ ਰਿਹਾ ਜੀ ਹਾਦਸੇ ਦਾ?
ਕਾਰਨ ਧੁੰਦ ਜ਼ਿਆਦਾ ਹੋਣ ਕਰਕੇ ਘੋੜੇ ਵਾਲੇ ਸੀ, ਇਹ ਕ੍ਰਾਸ ਕਰਨ ਲੱਗੇ ਸੀਗੇ ਤੇ ਅੱਗੋਂ ਇਹ ਗੱਡੀ ਆ ਗਈ, ਨਹੀਂ ਕੰਟਰੋਲ ਹੋਈ ਇਹਨਾਂ ਤੋਂ। ਜਿਹੜੇ ਆ
ਘੋੜੇ ਵਾਲੇ ਕਿੱਧਰਲੇ ਪਾਸੇ ਜਾ ਰਹੇ ਸੀਗੇ ਜੀ?
ਤੇ ਬਲੈਰੋ ਦੀ ਤੇ ਘੋੜੇ ਦੀ ਆਮਣੇ ਸਾਹਮਣੇ ਟੱਕਰ ਹੋਈ ਇਹਨਾਂ ਦੀ?
ਘੋੜੇ ਵਾਲੇ ਆ ਰਹੇ ਮੋਗਾ ਸਾਈਡ ਵੱਲੋਂ ਜੀ। ਇਹ ਬਸ ਇਹ ਜਿਹੜੇ ਡਰਾਈਵਰ ਸਾਈਡ ਦੀ ਬਾਰੇ ਨਾਲ ਟੱਕਰ ਹੋ ਕੇ ਤੇ ਇੱਧਰ ਥੱਲੇ ਉਤਰ ਗਈ ਗੱਡੀ।
ਜ਼ਖਮੀ ਦੀ ਹਾਲਤ ਕਿਵੇਂ ਹੈ ਜੀ?
ਜ਼ਖਮੀਆਂ ਦੀ ਇੱਕ ਤਾਂ ਥੋੜਾ ਲੱਤ ਵਗੈਰਾ ਦਾ ਫ੍ਰੈਕਚਰ ਜੋ ਸੁਣਿਆ ਵਾ, ਤੇ ਉਹ ਉਹਨਾਂ ਨੂੰ ਹਸਪਤਾਲ ਪਹੁੰਚਾਤਾ ਸੀਗਾ। ਤੇ ਇੱਕ ਦੀ ਥੋੜਾ ਕਹਿੰਦੇ ਸੀਰੀਅਸ ਆ ਲੱਤ, ਜ਼ਖਮੀ ਲੱਤ ਵਗੈਰਾ ਟੁੱਟੀ ਆ ਤੇ ਸੱਟਾਂ ਤਾਂ ਦੋਵਾਂ ਨੂੰ ਆ, ਬਾਕੀ ਵੇਖੋ।
ਕਿਵੇਂ ਹੋਇਆ accident?